ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? I hope ਸਾਰੇ ਤੰਦਰੁਸਤ ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਭਰਾ ਨੇ ਟਰੈਕਟਰ ਦਾ ਲੀਵਰ ਲਾ ਲਿਆ। ਹੁਣ ਆਪਾਂ JAGDISH REAPER ਦੋ ਹਜ਼ਾਰ ਚੌਵੀ model ਦੀ ਟਰਾਈ ਲੈਣ ਲੱਗੇ ਹਾਂ, ਜੋ ਕਿ ਤੁਸੀਂ ਵੇਖ ਸਕਦੇ ਹੋ। ਇਹ ਆਪਣਾ ਰੀਪਰ ਸੱਠ ਇੰਚ ਰੀਪਰ ਹੈ, ਸੋਲਾਂ ਫਿੰਗਰਾਂ ਦਾ ਇਹਦਾ ਕਟਰ ਹੈ, ਜੋ ਕਿ ਤੁਸੀਂ ਵੇਖ ਸਕਦੇ ਹੋ ਹੁਣ ਇਹਦੀ ਟਰਾਈ ਚੱਲ ਰਹੀ ਹੈ। ਇਹ New Holland ਛਪੰਜਾ ਵੀਹ ਟਰੈਕਟਰ ਨੂੰ ਜਾਣਾ, ਫੋਰ ਬਾਈ ਫੋਰ ਇਹ ਟਰੈਕਟਰ ਹੈ, ਜੋ ਕਿ ਤੁਸੀਂ ਵੇਖ ਸਕਦੇ ਹੋ ਹੁਣ ਰੀਪਰ ਦੀ ਟਰਾਈ ਚੱਲ ਰਹੀ ਹੈ। ਸਭ ਤੋਂ ਪਹਿਲਾਂ ਕਿਸਾਨ ਭਰਾਵਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜੋ ਕਿ ਆਪਣੇ JAGDISH REAPER ਨੂੰ ਬਹੁਤ ਪਿਆਰ ਦੇ ਰਹੇ ਨੇ। ਇਹ ਆਪਣਾ JAGDISH REAPER ਦੋ ਹਜ਼ਾਰ ਚੌਵੀ model ਹੈ। ਜੇ ਆਪਾਂ ਇਹਦੇ ਪੂਰੇ ਬੋਡੀ ਸਟਰਕਚਰ ਦੀ ਗੱਲ ਕਰੀਏ, ਜੋ ਕਿ ਪੰਜ ਐਮ ਐਮ ਦੀ ਪਲੇਟ ਤੋਂ ਤਿਆਰ ਹੋਇਆ ਇਹ JAGDISH REAPER ਦੋ ਹਜ਼ਾਰ ਚੌਵੀ model. ਜਿਹੜੇ ਇਹਦੇ ਵਿੱਚ ਆਪਾਂ ਬੈਰਿੰਗ ਪਾਏ ਨੇ, ਉਹ ਹੈਗੇ ਨੇ ਡਬਲ ਹੋਜਿੰਗ ਇਹਦੇ ਵਿੱਚ ਬੈਰਿੰਗ ਹੈ। ਐਨ ਵੀ ਸੀ ਦੇ ਤਰੇਹਠ ਸੌ ਗਿਆਰਾਂ ਦੇ ਇਹਦੇ ਵਿੱਚ ਡਬਲ ਬੈਰਿੰਗ ਪੈਂਦੇ ਨੇ। ਭਰਾ ਪੱਖੇ ਦੀ ਹਵਾ ਚੈੱਕ ਕਰ ਰਿਹਾ ਹੈ, ਜੋ ਕਿ ਖੇਤਾਂ ਵਿੱਚ ਜਦੋਂ ਰੀਪਰ ਚੱਲਦਾ, ਰੀਪਰ ਤੋਂ ਉੱਠ ਰਹੇ ਗਰਦੇ ਨੂੰ ਇਹ ਪੱਖਾ ਟਰੈਕਟਰ ਤੱਕ ਪਹੁੰਚਣ ਤੋਂ ਰੋਕਦਾ। ਤੁਸੀਂ ਵੇਖ ਸਕਦੇ ਹੋ JAGDISH REAPER ਦੋ ਹਜ਼ਾਰ ਚੌਵੀ model, ਪੂਰਾ ਰੌਣਕ ਮੇਲਾ ਲੱਗਿਆ ਹੋਇਆ। ਕਿਸਾਨ ਭਰਾ ਬਹੁਤ ਖੁਸ਼ ਨੇ ਆਪਣੇ JAGDISH REAPER ਦੋ ਹਜ਼ਾਰ ਚੌਵੀ model ਨੂੰ ਲੈ ਕੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਨਾਲ ਹੀ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਘੰਟੀ ਵਾਲਾ ਬਟਨ ਵੀ ਨਾਲ ਦੀ ਨਾਲ ਦਬਾ ਦਿਆ ਕਰੋ, ਤਾਂ ਕਿ ਆਪਣੀ ਹਰ ਇੱਕ ਵੀਡੀਓ ਆਉਣ ਵਾਲੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ JAGDISH REAPER ਦੋ ਹਜ਼ਾਰ ਚੌਵੀ model ਖਰੀਦਣ ਲਈ ਤੁਸੀਂ ਡਿਸਕ੍ਰਿਪਸ਼ਨ ਵਿੱਚ ਦਿੱਤੇ ਗਏ ਨੰਬਰਾਂ ਤੇ ਕਾਲ ਕਰਕੇ JAGDISH REAPER ਬਾਰੇ ਪੂਰੀ ਜਾਣਕਾਰੀ ਲੈ ਸਕਦੇ ਹੋ। ਤੇ ਇੱਕ ਵਾਰੀ ਫਿਰ ਧੰਨਵਾਦ ਕਰਦੇ ਹਾਂ ਕਿਸਾਨ ਭਰਾਵਾਂ ਦਾ, ਮੁਬਾਰਕਾਂ ਬਹੁਤ ਬਹੁਤ ਕਿਸਾਨ ਭਰਾਵਾਂ ਨੂੰ, ਜੋ ਕਿ ਆਪਣਾ JAGDISH REAPER ਦੋ ਹਜ਼ਾਰ ਚੌਵੀ model ਅੱਜ ਲੈ ਕੇ ਚੱਲੇ ਨੇ। ਤੇ ਸ਼ਾਰਪ ਦੇ ਬਲੇਡ ਹੁੰਦੇ ਨੇ ਆਪਣੇ ਰੀਪਰ ਵਿੱਚ। ਤੇ ਜਿਹੜੇ ਆਪਾਂ ਟਾਇਰ ਪਾ ਕੇ ਦਿੰਦੇ ਰੀਪਰ ਨੂੰ, ਉਹ ਹੈਗੇ ਨੇ ਬੀ ਕੇ ਟੀ ਦੇ ਟਾਇਰ ਪਾ ਕੇ ਦਿੰਦੇ ਆ ਸੱਤ ਉੱਨੀ ਦੇ ਚਾਰ ਲਾਈਨਾਂ ਵਾਲੇ। ਤੇ ਦੋ ਪੱਖਿਆਂ ਵਾਲਾ ਇਹ ਰੀਪਰ ਹੈ, ਜੋ ਤੁਸੀਂ ਵੇਖ ਸਕਦੇ ਹੋ, ਜਿਸ ਦੀ ਬਹੁਤ ਜ਼ਿਆਦਾ ਹਵਾ। ਤੇ ਥੱਲੇ ਆਪਾਂ ਦਾਣੇ ਵਾਲਾ ਟਾਪਾ ਲਾ ਕੇ ਦਿੰਦੇ ਆ ਤੇ ਪੈਂਥਰ ਦੀਆਂ ਬੈਲਟਾਂ ਹੁੰਦੀਆਂ ਨੇ ਤੇ ਬੈਲਟਾਂ ਨੂੰ ਆਪਾਂ ਐਡਲ ਵੀ ਲਾ ਕੇ ਦਿੰਦੇ ਆ। ਧੰਨਵਾਦ ਕਰਦੇ ਹਾਂ ਦੁਬਾਰਾ ਫਿਰ ਤੋਂ ਸਾਰੇ ਕਿਸਾਨ ਭਰਾਵਾਂ ਦਾ। ਸ਼ੁਕਰਾਨਾ ਕਰ ਰਹੇ ਨੇ ਕਿਸਾਨ ਭਰਾ ਅਕਾਲ ਪੁਰਖ ਦਾ, ਜਿਨ੍ਹਾਂ ਦੀ ਬਦੌਲਤ ਅੱਜ ਆਪਣਾ JAGDISH REAPER ਦੋ ਹਜ਼ਾਰ ਚੌਵੀ model ਲੈ ਕੇ ਚੱਲੇ ਨੇ। ਤੇ ਰੀਪਰ ਨੂੰ ਰੰਗ ਵੀ ਟਰੈਕਟਰ ਦੇ ਰੰਗ ਨਾਲ ਦਾ ਰੰਗ ਕਰਵਾ ਕੇ ਆਪਣਾ JAGDISH REAPER ਦੋ ਹਜ਼ਾਰ ਚੌਵੀ model ਅੱਜ ਲੈ ਕੇ ਚੱਲੇ ਨੇ। ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ ਬਹੁਤ ਜਲਦ।